Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਜੋ ਰੈਸਪੀ ਦੱਸਣ ਜਾ ਰਹੀ ਹਾਂ, ਤੁਸੀਂ ਕਈ ਵਾਰੀ ਬਣਾਈ ਹੋਏਗੀ, ਪਰ ਅੱਜ ਮੈਂ ਜਿਸ ਤਰੀਕੇ ਨਾਲ ਬਣਾਉਣ ਲੱਗੀ ਹਾਂ, ਇਹ ਬਿਲਕੁਲ ਨਵਾਂ ਤਰੀਕਾ ਹੈ। ਮੈਂ ਸੋਚਿਆ 2025 ਵਿੱਚ ਮੈਂ ਆਪਣੇ ਦਰਸ਼ਕਾਂ ਨੂੰ ਆਸਾਨ ਤੇ ਹੈਲਦੀ ਤਰੀਕੇ ਨਾਲ ਨਵੀਆਂ-ਨਵੀਆਂ ਰੈਸਪੀਆਂ ਦੱਸਾਂਗੀ, ਜਿਸ ਦੇ ਨਾਲ ਤੁਸੀਂ ਬਣਾ ਕੇ ਆਪ ਤਾਂ ਖੁਸ਼ ਹੋਵੋਗੇ, ਪਰ ਤੁਹਾਡੇ ਘਰ ਦੇ ਵੀ ਤੁਹਾਡੇ ਤਾਰੀਫਾਂ ਦੇ ਪੁੱਲ ਬੰਨਣਗੇ ਅਤੇ ਉਂਗਲੀਆਂ ਚੱਟ-ਚੱਟ ਕੇ ਖਾਣਗੇ। ਤੇ ਜੋ ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਕਰਕੇ ਤੁਸੀਂ ਘਰਦਿਆਂ ਨੂੰ ਖਾਣਾ ਖਿਲਾਉਂਦੇ ਹੋ, ਤੇ ਤੁਹਾਡੀ ਤਾਰੀਫ ਤੇ ਬਣਦੀ ਹੈ। ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਜਿਹੜਾ ਤਰੀਕਾ ਦੱਸ ਰਹੀ ਹਾਂ, ਤੁਸੀਂ ਇਸ ਤਰੀਕੇ ਨਾਲ ਇਹ ਰੈਸਪੀ ਤੁਸੀਂ ਕਈ ਵਾਰੀ ਬਣਾਈ ਹੋਏਗੀ, ਮਟਰ ਵਾਲਾ ਭੜਥਾ, ਠੀਕ ਹੈ, ਪਰ ਜੋ ਮੈਂ ਅੱਜ ਤਰੀਕਾ ਦੱਸ ਰਹੀ ਹਾਂ, ਬਹੁਤ ਹੀ ਆਸਾਨ ਵੀ ਹੈ, ਜ਼ਿਆਦਾ ਤੁਹਾਨੂੰ ਮਿਹਨਤ ਵੀ ਨਹੀਂ ਕਰਨੀ ਪੈਣੀ ਔਰ ਤੁਸੀਂ ਹੈਲਦੀ ਅਤੇ ਟੇਸਟੀ ਵੀ ਬਣਾ ਸਕਦੇ ਹੋ। ਠੀਕ ਹੈ ਜੀ। ਅਸੀਂ ਹੁਣ ਰੈਸਪੀ ਸਟਾਰਟ ਕਰਦੇ ਹਾਂ। ਮੈਂ ਬੈਂਗਣਾਂ ਨੂੰ ਦੇਖੋ ਕੱਟ ਲਿਆ, ਪਿੱਛੋਂ ਵੀ ਦੇਖ ਲਓ ਉਤਾਰ ਦਿੱਤੇ ਨੇ ਛਿਲਕੇ, ਔਰ ਬੈਂਗਣ ਤੁਸੀਂ ਔਨ the spot ਹੀ ਛਿੱਲਣੇ ਨੇ, ਔਨ the spot ਹੀ ਬਣਾਉਣੇ ਨੇ। ਠੀਕ ਹੈ ਜੀ, ਕਿਉਂਕਿ ਤੁਸੀਂ ਬਾਕੀ ਸਾਰਾ ਕੁਝ ਕਰ ਸਕਦੇ ਹੋ, ਬੈਂਗਣ ਫਿਰ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇਸ ਵਾਸਤੇ ਜਦੋਂ ਤੁਸੀਂ ਰੈਸਪੀ ਨੂੰ ਬਣਾਉਣਾ, ਉਸੇ ਵੇਲੇ ਕਰੋ। ਠੀਕ ਹੈ ਜੀ। ਹਾਂਜੀ, ਸਭ ਤੋਂ ਪਹਿਲੇ ਤੁਸੀਂ ਇਹ ਮਟਰ ਦੇਖ ਰਹੇ ਹੋ। ਮਟਰ ਨੂੰ ਅਸੀਂ ਸਭ ਤੋਂ ਪਹਿਲੇ ਪੈਨ ਦੇ ਵਿੱਚ ਇਸ ਤਰ੍ਹਾਂ ਉਲਟਾ ਕਰ ਲੈਣਾ ਤੇ ਇਹਨੂੰ ਇਸ ਤਰ੍ਹਾਂ ਮੂਧਾ ਹੀ ਰਹਿਣ ਦੇਣਾ। ਤੇ ਉਸ ਤੋਂ ਬਾਅਦ ਤੁਸੀਂ ਗੈਸ ਬਾਲ ਕੇ, ਪਹਿਲੇ ਤੁਸੀਂ ਨਹੀਂ ਰੱਖਣਾ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਹੱਥ ਸੜਨ ਦਾ ਡਰ ਹੁੰਦਾ ਔਰ ਮਟਰ ਵੀ ਖਿੰਡ ਪੁੰਡ ਜਾਂਦੇ ਨੇ। ਅਸੀਂ ਮਟਰਾਂ ਨੂੰ ਨਾਲ ਹੀ ਗਲਾਣਾ, ਮਟਰ ਕੱਚੇ ਰਹਿ ਜਾਂਦੇ ਨੇ। ਅਗਰ ਸਾਡੀ ਰੈਸਪੀ ਤਿਆਰ ਹੋ ਜਾਂਦੀ ਹੈ ਤੇ ਮਟਰ ਕੱਚੇ ਰਹਿ ਜਾਣਗੇ। ਇਹ ਹੁਣ ਸਟੀਮ ਵਿੱਚ ਤੇ ਕੁਝ ਤੇਲ ਵਿੱਚ ਆਪਣੇ ਆਪ ਭੁੱਜ ਜਾਣੇ ਨੇ। ਹੁਣ ਮੈਂ ਤੇਲ ਪਾਵਾਂਗੀ, ਲੋੜ ਮੁਤਾਬਿਕ ਤੇਲ ਪਾ ਲੈਣਾ, ਇਹਦੇ 'ਚ ਹੀ ਤੁਸੀਂ ਤੜਕਾ ਲਗਾ ਲੈਣਾ, ਕਿਉਂਕਿ ਜਿਹੜੇ ਬੈਂਗਣ ਨੇ ਨਾ, ਤੇਲ ਨਹੀਂ ਚੂਸਦੇ ਬਿਲਕੁਲ। ਹੁਣ ਤੁਸੀਂ ਇਹਨੂੰ ਥੋੜ੍ਹਾ ਫੈਲਾ ਲਓ। ਅਗਰ ਤੁਹਾਡੇ ਕੋਲ ਇਸ ਤਰ੍ਹਾਂ ਦਾ ਤਵਾ ਨਹੀਂ ਹੈਗਾ ਤੇ ਤੁਸੀਂ ਚੌੜੇ ਮੂੰਹ ਵਾਲੀ ਕੜਾਹੀ ਵੀ ਲੈ ਸਕਦੇ ਹੋ, ਜਿਹੜੇ ਖੁੱਲ੍ਹੇ ਮੂੰਹ ਵਾਲੀਆਂ ਕੜਾਹੀਆਂ ਹੁੰਦੀਆਂ ਨੇ, ਜਿਹਦੇ 'ਚ ਆਰਾਮ ਨਾਲ ਤੁਹਾਡੀ ਰੈਸਪੀ ਬਣ ਜਾਵੇ। ਠੀਕ ਹੈ ਜੀ। ਤੇ ਹੁਣ ਤੁਸੀਂ ਗਰਮ ਹੋਣ ਦੀ ਵੇਟ ਕਰਨੀ ਹੈ, ਤਵਾ ਜਰਾ ਜਿਹਾ ਗਰਮ ਹੋ ਜੇ ਤੇ ਤੁਸੀਂ ਇਹਨੂੰ ਢੱਕੇ ਰਹਿਣ ਦੇਣਾ ਇਸ ਤਰ੍ਹਾਂ ਹੀ। ਕੁਛ ਸਟੀਮ ਨਾਲ ਬਣ ਜਾਣਗੇ, ਕੁਛ ਤੇਲ ਦੇ ਨਾਲ ਬਣ ਜਾਣਗੇ, ਤੁਹਾਨੂੰ ਵੱਖਰੇ ਬੋਇਲ ਨਹੀਂ ਕਰਨੇ ਪੈਣਗੇ, ਕਿਉਂਕਿ ਸਾਡੇ ਬੈਂਗਣ ਤੇ ਬਿਲਕੁਲ ਤਿਆਰ ਹੋਣੇ ਨੇ। ਤੇ ਅਸੀਂ ਨਾਲ ਹੀ ਹੁਣ ਬੈਂਗਣਾਂ ਨੂੰ ਵੀ ਰੱਖਣਾ ਸ਼ੁਰੂ ਕਰ ਦੇਵਾਂਗੇ। ਬਿਲਕੁਲ ਹਲਕੇ ਸਿਮ ਤੇ ਬਣਾਉਣੇ ਨੇ ਤੁਸੀਂ ਇਹ ਬੈਂਗਣ। ਇੱਕ ਤੇ ਤੁਹਾਨੂੰ ਕੀੜੇ ਦਾ ਡਰ ਨਹੀਂ ਰਹਿਣਾ ਕਿ ਵਿੱਚ ਕੀੜਾ ਹੋਏਗਾ, ਕਈ ਵਾਰੀ ਕੀੜਾ ਵੀ ਹੁੰਦਾ ਵਿੱਚ।
ਤੇ ਉਹ ਵੀ ਤੁਹਾਡਾ ਡਰ ਖਤਮ ਹੋ ਜਾਏਗਾ ਕਿ ਕੀੜਾ ਨਿਕਲੇਗਾ ਵਿੱਚੋਂ। ਠੀਕ ਹੈ ਜੀ, ਤੁਸੀਂ ਇੰਨੀ ਮਿਹਨਤ ਨਾਲ ਬਣਾਉਂਦੇ ਹੋ ਤੇ ਫਿਰ ਵਿੱਚੋਂ ਕੀੜਾ ਨਿਕਲ ਆਵੇ, ਫਿਰ ਮਨ ਬੜਾ ਖਰਾਬ ਹੁੰਦਾ। ਹੁਣ ਅਸੀਂ ਕੀ ਕਰਾਂਗੇ, ਸਾਡੇ ਕੋਲ ਲਸਣ ਜਿਹੜਾ, ਅਸੀਂ ਉਹ ਵੀ ਲਸਣ ਵੀ ਸਾਈਡ ਤੇ ਭੁੰਨਣ ਵਾਸਤੇ ਰੱਖ ਦੇਵਾਂਗੇ। ਜਦੋਂ ਤੁਹਾਨੂੰ ਲੱਗੇ ਲਸਣ ਲਾਲ ਹੋ ਗਿਆ, ਤੁਸੀਂ ਨਿਕਾਲ ਲੈਣਾ। ਤੇ ਬਿਲਕੁਲ ਸਿਮ ਤੇ ਰੱਖਣੀ ਹੈ ਗੈਸ ਔਰ ਇਹਨੂੰ ਹਲਕੇ ਹਲਕੇ ਇਹਨੂੰ ਭੁੱਜਣ ਦੇਣਾ, ਠੀਕ ਹੈ ਜੀ। ਹੁਣ ਇੱਕ ਸਾਈਡ ਭੁੱਜ ਜਾਵੇ ਤੇ ਫਿਰ ਅਸੀਂ ਹਲਕਾ ਹਲਕਾ ਪਹਿਲੇ ਉਸ ਦੇ ਉੱਤੇ ਨਮਕ ਪਾਵਾਂਗੇ। ਹਾਂਜੀ, ਕਈ ਲੋਕ ਨਾ ਦੇਖੋ, ਇਹ ਜਿਹੜੀਆਂ ਡੰਡੀਆਂ ਹੁੰਦੀਆਂ ਨੇ, ਬਹੁਤ ਪਸੰਦ ਕਰਦੇ ਨੇ। ਅਗਰ ਤੁਹਾਨੂੰ ਅੱਛੀਆਂ ਲੱਗਦੀਆਂ ਨੇ ਤੇ ਤੁਸੀਂ ਸਾਈਡ ਤੇ ਇਹ ਵੀ ਰੱਖ ਸਕਦੇ ਹੋ। ਇਹਨਾਂ ਨੇ ਨਾਲ ਹੀ ਭੁੱਜ ਜਾਣਾ, ਥੋੜ੍ਹੀ ਜਿਹੀ ਸਪੇਸ ਲੈਂਦੇ ਨੇ। ਤੇ ਇਹਨੂੰ ਬਿਲਕੁਲ, ਅਗਰ ਤੁਹਾਡੇ ਗੋਲ ਵਾਲੇ ਬੈਂਗਣ ਨੇ ਤੇ ਉਹਦੇ ਤਿੰਨ ਤਿੰਨ ਪਾਰਟ ਵੀ ਕਰ ਸਕਦੇ ਹੋ ਸੈਂਟਰ ਚੋਂ। ਅਗਰ ਤੁਹਾਡੇ ਲੰਬੇ ਵਾਲੇ ਬੈਂਗਣ ਨੇ ਤੇ ਦੋ ਪਾਰਟ ਹੀ ਬਹੁਤ ਨੇ, ਬਿਲਕੁਲ ਗਲ ਜਾਂਦੇ ਨੇ, ਅੱਛੀ ਤਰ੍ਹਾਂ ਬਣ ਜਾਂਦੇ ਨੇ ਅਗਰ ਤੁਸੀਂ ਸਿਮ ਤੇ ਬਣਾ ਰਹੇ ਹੋ ਤੇ। ਫਾਸਟ ਬਿਲਕੁਲ ਨਹੀਂ ਕਰਨਾ ਇਹਨੂੰ, ਗੈਸ ਨੂੰ ਸਲੋ ਤੇ ਹੀ ਬਣਾਉਣਾ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਹਲਕਾ ਹਲਕਾ ਬਿਲਕੁਲ ਨਮਕ ਪਾਵਾਂਗੇ ਉੱਪਰ। ਉੱਧਰ ਤੁਹਾਡੇ ਮਟਰ ਵੀ ਤਿਆਰ ਹੋ ਰਹੇ ਨੇ, ਮਟਰ ਵੀ ਭੁੱਜ ਰਹੇ ਨੇ। ਮਟਰਾਂ ਨੂੰ ਅਗਰ ਤੁਸੀਂ ਇਸ ਤਰ੍ਹਾਂ ਹੀ ਢੱਕਣ ਤੋਂ ਬਿਨਾਂ ਰੱਖੋਗੇ ਤਾਂ ਉੱਡਦੇ ਜਾਣਗੇ। ਇਸ ਵਾਸਤੇ ਤੁਸੀਂ ਇਹਨੂੰ ਇਹਦੇ ਨਾਲ ਢੱਕਣ ਉੱਤੇ ਦੇ ਕੇ, ਜਾਂ ਤੁਸੀਂ ਡੱਬੀ ਦੇ ਉੱਤੇ ਵਿੱਚ ਰੱਖ ਸਕਦੇ ਹੋ, ਕੋਈ ਡੱਬੀ ਵੀ ਰੱਖ ਸਕਦੇ ਹੋ ਢੱਕਣ ਵਾਲੀ। ਅਗਰ ਨਹੀਂ, ਤੁਸੀਂ ਇਹਨੂੰ ਭੁੰਨਣਾ ਨਹੀਂ ਚਾਹੁੰਦੇ ਤੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਥੇ ਡੱਬੀ ਬੰਦ ਕਰਕੇ ਤੁਸੀਂ ਉਹਦੇ ਵਿੱਚ ਮਟਰ ਪਾ ਕੇ ਰੱਖ ਦੇਣਾ, ਉਹਦੇ ਤੁਹਾਡੇ ਨਾਲ ਹੀ ਤਿਆਰ ਹੋ ਜਾਣਗੇ ਇਹਦੇ, ਠੀਕ ਹੈ ਜੀ। ਹਾਂਜੀ, ਥੋੜ੍ਹੀ ਥੋੜ੍ਹੀ ਦੇਰ ਬਾਅਦ ਤੁਸੀਂ ਚੈੱਕ ਜ਼ਰੂਰ ਕਰਨਾ ਹੈ ਕਿ ਉਹ ਥੱਲਿਓਂ ਲਾਲ ਹੋ ਗਏ ਨੇ। ਇਹ ਦੇਖੋ, ਅਜੇ ਨਹੀਂ ਲਾਲ ਹੋਇਆ, it means ਕਿ ਅਜੇ ਗਲਿਆ ਨਹੀਂ ਹੈ। ਤੇ ਅਸੀਂ ਗਾਲਣਾ, ਇੱਕ ਸਾਈਡ ਪੂਰੀ ਗਾਲਣੀ ਹੈ, ਫਿਰ ਪਲਟਾਂਗੇ, ਠੀਕ ਹੈ ਜੀ। ਕਿਉਂਕਿ ਅਸੀਂ ਭੜਥਾ ਬਣਾ ਰਹੇ ਹਾਂ, ਅਸੀਂ ਤਵੇ ਦੇ ਉੱਤੇ, ਅਸੀਂ ਗੈਸ ਦੇ ਉੱਤੇ ਭੁੰਨਦੇ ਹਾਂ, ਪਰ ਜਿਹੜੇ ਪੁਰਾਣੇ ਲੋਕ ਸੀ ਉਹ ਪਹਿਲੇ ਅੱਗ ਦੇ ਉੱਤੇ ਜਾਂ ਤੰਦੂਰਾਂ ਦੇ ਵਿੱਚ ਭੁੰਨਦੇ ਸੀ ਤੇ ਉਹ ਹੈਲਦੀ ਹੁੰਦੇ ਸੀ। ਹੁਣ ਜੇ ਅਸੀਂ ਅੱਗ ਦੇ ਉੱਤੇ ਜਦੋਂ ਸੇਕਦੇ ਹਾਂ ਤੇ ਇਸ ਗੈਸ ਦੇ ਉੱਤੇ, ਤੇ ਤੁਹਾਨੂੰ ਪਤਾ ਕਿ ਸਾਰੀ ਗੈਸ ਉਹਦੇ ਵਿੱਚ ਹੀ ਚਲੀ ਜਾਂਦੀ ਹੈ ਤੇ ਸਾਡੇ ਵਾਸਤੇ ਬੈਨੀਫਿਟ ਨਹੀਂ ਹੈਗਾ, ਸਗੋਂ ਸਾਡੀ ਹੈਲਥ ਵਾਸਤੇ ਖਰਾਬ ਕਰਦਾ ਸਾਨੂੰ। ਅਸੀਂ ਖਾਂਦੇ ਤਾਂ ਹਾਂ ਹੁਣ ਸਾਰੇ, ਪਰ ਅਸੀਂ ਕਰ ਵੀ ਕੀ ਸਕਦੇ ਹਾਂ। ਪਰ ਮੈਨੂੰ ਲੱਗਦਾ ਕਿ ਇਸ ਤਰੀਕੇ ਨਾਲ ਅਗਰ ਬਣਾਇਆ ਜਾਵੇ ਤਾਂ ਹੈਲਦੀ ਵੀ ਹੋਏਗਾ ਔਰ ਬਹੁਤ ਹੀ ਵਧੀਆ ਟੇਸਟੀ ਵੀ ਬਣਦੇ ਨੇ, ਕਿਉਂਕਿ ਭੁੱਜਦਾ ਪਿਆ ਨਾਲ ਨਾਲ। ਤੁਹਾਨੂੰ ਪਤਾ ਹੈ, ਦੇਖੋ ਮੈਂ ਪਾਣੀ ਦੀ ਇੱਕ ਬੂੰਦ ਨਹੀਂ ਪਾਈ, ਹਲਕਾ ਜਿਹਾ ਤੇਲ ਪਾਇਆ ਤੇ ਉਹਦੇ ਨਾਲ ਹੀ ਭੁੰਨ ਰਿਹਾ। ਬਿਲਕੁਲ ਸਿਮ ਤੇ ਰੱਖੋਗੇ, ਕਾਹਲੀ ਨਹੀਂ ਕਰਨੀ। ਤੁਸੀਂ ਆਪਣਾ ਨਾਲ ਨਾਲ ਕੰਮ ਕਰਦੇ ਜਾਓ, ਜਿਹੜਾ ਵੀ ਕਰਨਾ ਘਰ ਦਾ ਉਹ ਕਰ ਸਕਦੇ ਹੋ ਤੇ ਤੁਹਾਡਾ ਇਹਦੇ ਵਿੱਚ ਇੰਨਾ ਟਾਈਮ ਵੇਸਟ ਨਹੀਂ ਹੁੰਦਾ। ਸਿਰਫ ਅਸੀਂ ਤੜਕਾ ਲਾਣਾ, ਇਹਨੂੰ ਸਿਮ ਤੇ ਰੱਖ ਕੇ ਤੁਸੀਂ ਕਈ ਕੰਮ ਸਵਾਰ ਸਕਦੇ ਹੋ ਘਰ ਦੇ, ਠੀਕ ਹੈ ਜੀ। ਇਹ ਆਪਣੇ ਆਪ ਦੇਖੋ ਉੱਪਰੋਂ ਵੀ ਪੱਕਣੇ ਸ਼ੁਰੂ ਹੋ ਗਏ ਨੇ, ਦੇਖੋ ਕਲਰ ਦਾ ਫਰਕ ਪੈਣਾ ਸ਼ੁਰੂ ਹੋ ਗਿਆ। ਇਹ ਆਪਣੇ ਆਪ ਹੀ ਬਣ ਜਾਣੇ ਨੇ, ਸਿਰਫ 5-7 ਮਿੰਟ, 10 ਮਿੰਟ ਇਹਨੇ ਲੈਣੇ ਨੇ ਤੇ ਆਪਣੇ ਆਪ ਹੀ ਸੈੱਟ ਹੋ ਜਾਣਗੇ।
ਹਾਂਜੀ, ਤੁਸੀਂ ਦੇਖ ਸਕਦੇ ਹੋ ਲਸਣ ਥੋੜ੍ਹਾ ਥੋੜ੍ਹਾ ਲਾਲ ਹੋ ਗਿਆ। ਅਸੀਂ ਹੁਣ ਇਹਨੂੰ ਕੱਢ ਲਾਂਗੇ, ਕਿਉਂਕਿ ਇਹਨੂੰ ਸਾੜਨਾ ਨਹੀਂ। ਜਿਹੜਾ ਭੁੰਨਿਆ ਹੋਇਆ ਲਸਣ ਹੁੰਦਾ ਨਾ ਤੇਲ ਵਿੱਚ, ਉਹ ਬਹੁਤ ਹੀ ਟੇਸਟੀ ਬਣਦਾ। ਤੇ ਅਸੀਂ ਕਿਹਾ ਅਸੀਂ ਇਹਦੇ ਤੋਂ ਪਹਿਲੇ ਹੀ ਅਸੀਂ ਇਹਨੂੰ ਫਰਾਈ ਕਰਕੇ ਅਸੀਂ ਰੱਖ ਲੈਂਦੇ ਹਾਂ ਤੇ ਇਹਨੂੰ ਮੈਸ਼ ਕਰ ਲਾਂਗੇ, ਠੀਕ ਹੈ ਜੀ। ਹੁਣ ਮੈਂ ਇਹਨੂੰ ਕੱਢ ਲਵਾਂਗੀ ਕਟੋਰੀ ਵਿੱਚ ਤੇ ਆਪਾਂ ਇਸ ਤੇ ਹੁਣ ਬੈਂਗਣ ਦੇਖਦੇ ਹਾਂ, ਬੈਂਗਣ ਦਾ ਕੀ ਹਾਲ ਚਾਲ ਹੈ, ਠੀਕ ਹੈ ਜੀ। ਇਹਨੂੰ ਹਲਕੇ ਹੱਥਾਂ ਦੇ ਨਾਲ, ਇੱਕ ਚਾਕੂ ਦੀ ਹੈਲਪ ਦੇ ਨਾਲ ਅਸੀਂ ਇਹਨੂੰ ਟਰਨ ਕਰ ਦੇਵਾਂਗੇ। ਦੇਖੋ ਜੀ, ਕਿੰਨੇ ਸੋਹਣੇ ਬਣ ਗਏ ਨੇ। ਜਿਵੇਂ ਤੁਸੀਂ ਪਕੌੜੇ ਬਣਾਉਂਦੇ ਹੋ ਨਾ, ਸੇਮ ਉਸ ਤਰ੍ਹਾਂ ਹੀ ਬਣੇ ਨੇ। ਔਰ ਬਹੁਤ ਦੁੱਖ ਹੁੰਦਾ ਜਦੋਂ ਘਰ ਦੇ ਕਹਿੰਦੇ ਨੇ ਨਾ ਚੀਜ਼ ਅੱਛੀ ਨਹੀਂ ਬਣੀ, ਤੇ ਇੰਨੀ ਮਿਹਨਤ ਕਰਕੇ ਬੰਦਾ ਬਣਾਵੇ ਤੇ ਫਿਰ ਜਦੋਂ ਘਰ ਦਾ ਇੱਕ ਮੈਂਬਰ ਵੀ ਕਹਿ ਦੇਵੇ ਨਾ ਕਿ ਅੱਛੀ ਨਹੀਂ ਬਣੀ, ਤੇ ਫਿਰ ਬੜਾ ਮਨ ਦੁਖੀ ਹੁੰਦਾ। ਇਸ ਵਾਸਤੇ ਤੁਸੀਂ ਇਹ ਨਵਾਂ ਤਰੀਕਾ ਦੇਖੋ ਔਰ ਬਹੁਤ ਹੀ ਅੱਛਾ ਬਣੇਗਾ ਇਸ ਦੇ ਨਾਲ। ਇੱਕ ਵਾਰੀ ਇਸ ਤਰੀਕੇ ਨਾਲ ਵੀ ਬਣਾ ਕੇ ਦੇਖਣਾ ਭੜਥੇ ਨੂੰ, ਬਹੁਤ ਹੀ ਵਧੀਆ ਬਣੇਗਾ। ਦੇਖੋ, ਸਾਡਾ ਬਿਲਕੁਲ ਗਲ ਚੁੱਕਾ ਹੈ। ਇਹ ਦੇਖੋ, ਅਸੀਂ ਇਹਨੂੰ ਬਾਹਰ ਨਿਕਾਲ ਕੇ ਅੱਛੀ ਤਰ੍ਹਾਂ ਮੈਸ਼ ਕਰ ਲੈਣਾ। ਹੁਣ ਅਸੀਂ ਅਲੱਗ-ਅਲੱਗ ਸਾਰੇ ਨੂੰ ਪਲਟ ਲਵਾਂਗੇ। ਬਹੁਤ ਹੀ ਅੱਛੀ ਰੈਸਪੀ ਬਣੇਗੀ। ਅਸੀਂ ਪੁਰਾਣੀਆਂ ਗੱਲਾਂ ਹੁਣ ਭੁੱਲ ਜਾਈਏ ਤੇ ਨਵੇਂ ਸਾਲ ਦੇ ਵਿੱਚ ਨਵੀਆਂ ਚੀਜ਼ਾਂ ਅਪਣਾਈਏ, ਠੀਕ ਹੈ ਜੀ। ਹੁਣ ਸਾਡੇ ਇੱਧਰੋਂ ਜਿਹੜੇ ਮਟਰ ਨੇ, ਉਹ ਵੀ ਮੈਨੂੰ ਲੱਗਦਾ ਤਿਆਰ ਹੋ ਗਏ ਹੋਣੇ। ਮੈਂ ਇਹਨੂੰ ਥੋੜ੍ਹਾ ਹਲਕਾ ਜਿਹਾ ਦੇਖਦੀ ਹਾਂ ਨਿਕਾਲ ਕੇ। ਅਗਰ ਸਾਡੇ ਮਟਰ ਗਲ ਚੁੱਕੇ ਨੇ, ਅਸੀਂ ਇੱਕ ਮਟਰ ਦੇਖ ਲਾਂਗੇ ਟਰਾਈ ਕਰਕੇ। ਅਗਰ ਗਲ ਗਏ ਨੇ ਤੇ ਅਸੀਂ ਉਹਨਾਂ ਨੂੰ ਵੀ ਉਤਾਰ ਲਵਾਂਗੇ ਨਾਲ ਹੀ। ਹਾਂਜੀ, ਇਹ ਦੇਖੋ ਜੀ, ਮਟਰ ਬਿਲਕੁਲ ਗਲੇ ਹੋਏ ਨੇ, ਸੀਰਾ ਹੋ ਗਏ ਨੇ ਮਟਰ ਬਿਲਕੁਲ। ਇਹ ਦੇਖੋ, ਤੇ ਅਸੀਂ ਹੁਣ ਮਟਰਾਂ ਨੂੰ ਵੀ ਦੇਖਦੇ ਹਾਂ ਕਿ ਸਾਡੇ ਗਲ ਚੁੱਕੇ ਨੇ ਤੇ ਅਸੀਂ ਨਿਕਾਲ ਦਿੰਦੇ ਹਾਂ। ਪਹਿਲੇ ਅਸੀਂ ਲਸਣ ਨਿਕਾਲਾਂਗੇ ਚਮਚ ਦੇ ਨਾਲ, ਠੀਕ ਹੈ ਜੀ। ਹਾਂਜੀ, ਮੈਂ ਲਸਣ ਨਿਕਾਲ ਲਿਆ। ਅਗਰ ਤੁਸੀਂ ਜ਼ਿਆਦਾ ਖਾਂਦੇ ਹੋ ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਇਹਨੂੰ ਫੋਕ ਦੀ ਸਹਾਇਤਾ ਦੇ ਨਾਲ ਹੀ ਨਿਕਾਲ ਲਓ ਤੇ ਫੋਕ ਦੇ ਨਾਲ ਹੀ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰ ਲਓ। ਇਹਨੂੰ ਅੱਛੀ ਤਰ੍ਹਾਂ ਮੈਸ਼ ਕਰੋਗੇ ਤੇ ਜਿਹੜਾ ਅਸੀਂ ਪਿਆਜ਼ ਨੂੰ ਭੁੰਨਣਾ ਤੇ ਅਸੀਂ ਉਦੋਂ ਹੀ ਇਹਦੇ ਵਿੱਚ ਸੁੱਟ ਦੇਣੇ ਨੇ, ਨਾਲ ਹੀ ਹੋਰ ਵੀ ਭੁੱਜ ਜਾਏਗਾ ਔਰ ਅੱਛੀ ਤਰ੍ਹਾਂ ਬਣ ਜਾਏਗਾ। ਠੀਕ ਹੈ ਜੀ, ਬਿਲਕੁਲ ਸਾਡਾ ਗਲ ਚੁੱਕਾ ਵੇ ਲਸਣ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੀਰਾ ਹੋ ਗਿਆ, ਬਹੁਤ ਅੱਛਾ ਭੁੱਜ ਵੀ ਗਿਆ। ਇਹਨੂੰ ਅਸੀਂ ਸਾਈਡ ਤੇ ਰੱਖ ਦਿੰਦੇ ਹਾਂ। ਅਸੀਂ ਟਮਾਟਰ ਦੀ ਪਿਊਰੀ ਬਣਾਈ ਹੈ। ਟਮਾਟਰ ਨੂੰ ਬਿਲਕੁਲ ਸਾਬਤ ਨਹੀਂ ਪਾਣਾ, ਨਾ ਹੀ ਕੱਟ ਕੇ ਪਾਣਾ। ਤੇ ਪਿਆਜ਼ ਜਿਹੜੇ ਨੇ, ਤੁਸੀਂ ਬੇਸ਼ੱਕ ਲੰਬੇ ਲੰਬੇ ਵੀ ਕੱਟ ਸਕਦੇ ਹੋ ਔਰ ਬਰੀਕ ਬਰੀਕ ਵੀ। ਅੱਜ ਮੈਂ ਬਰੀਕ ਬਰੀਕ ਕੱਟੇ ਨੇ। ਹਰੀ ਮਿਰਚ ਅਸੀਂ ਕੱਟ ਕੇ ਰੱਖੀ ਹੋਈ ਹੈ, ਠੀਕ ਹੈ ਜੀ। ਕੜੀ ਪੱਤਾ ਸਾਡਾ ਤਿਆਰ ਹੈ। ਜਦੋਂ ਅਸੀਂ ਤੜਕਾ ਲਗਾਵਾਂਗੇ, ਹੁਣ ਮੇਰਾ ਮਨ ਕਰ ਰਿਹਾ ਕਿ ਲਸਣ ਨਿਕਲ ਆਇਆ ਤੇ ਅਸੀਂ ਹੁਣ ਤੜਕਾ ਵੀ ਦੂਜੀ ਸਾਈਡ ਤੇ ਸਟਾਰਟ ਕਰਦੀ ਹਾਂ, ਠੀਕ ਹੈ ਜੀ। ਮੈਂ ਕੜਾਹੀ ਰੱਖ ਦਿੱਤੀ ਹੈ। ਸਾਡੇ ਉਦੋਂ ਤੱਕ ਬੈਂਗਣ ਵੀ ਤਿਆਰ ਹੋ ਜਾਣਗੇ, ਮਟਰ ਵੀ ਤਿਆਰ ਹੋ ਜਾਣਗੇ। ਅਸੀਂ ਬਸ ਤੜਕਾ ਲਗਾਉਣਾ ਤੇ ਵਿੱਚ ਸੁੱਟ ਦੇਣਾ। ਤੇ ਦੇਖੋ ਕਿੰਨੀ ਜਲਦੀ ਔਰ ਈਜ਼ੀ ਰੈਸਪੀ ਬਣ ਗਈ ਹੈ। ਇਹਦੇ ਵਾਸਤੇ ਤੁਹਾਨੂੰ ਤਾਂਗ ਚਾਂਗ ਕੁਛ ਨਹੀਂ ਕਰਨਾ ਪੈਣਾ। ਤੁਸੀਂ ਬਿਲਕੁਲ ਸਿਮ ਤੇ ਰੱਖ ਦਿਓ ਔਰ ਆਪਣੇ ਕੰਮ ਕਰਦੇ ਰਹੋ। ਇੱਧਰ ਜਦੋਂ ਤੁਹਾਡਾ ਟਾਈਮ ਇਹਦਾ ਹੋ ਜਾਣਾ, ਪੂਰਾ ਗਲ ਜਾਣਾ, ਤੇ ਤੁਸੀਂ ਨਾਲ ਹੀ ਇੱਧਰ ਤੜਕੇ ਦੀ ਸਟਾਰਟ ਕਰ ਦੇਣੀ ਤਿਆਰੀ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖੋ, ਮੈਂ ਕੜਾਹੀ ਵਿੱਚ ਤੇਲ ਪਾ ਦਿੱਤਾ ਹੈ। ਤੇਲ ਹੁਣ ਘੱਟ ਹੀ ਪਾਣਾ, ਕਿਉਂਕਿ ਜ਼ਿਆਦਾ ਫਿਰ ਹੋ ਜਾਏਗਾ। ਇਹ ਮੈਂ ਛੋਟੀ ਇੱਕ ਕੜਛੀ ਪਾਈ ਤੇਲ ਦੀ, ਤੇ ਜ਼ਿਆਦਾ ਵੀ ਨਹੀਂ ਪਾਣਾ। ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਸੌਂਫ ਤੇ ਜੀਰਾ ਅਸੀਂ ਬਿਲਕੁਲ ਥੋੜ੍ਹਾ ਥੋੜ੍ਹਾ ਲੈਣਾ, ਹਲਕਾ ਹਲਕਾ, ਇਹਦੇ ਫਲੇਵਰ ਵਾਸਤੇ, ਠੀਕ ਹੈ ਜੀ। ਇਹ ਨਹੀਂ ਕਿ ਜ਼ਿਆਦਾ ਭਰ ਕੇ ਪਾ ਦਿਓ ਤੇ ਟੇਸਟੀ ਨਾ ਬਣੇ। ਬਿਲਕੁਲ ਹਲਕਾ ਹਲਕਾ ਲੈਣਾ ਇਹਦੇ ਵਿੱਚ। ਔਰ ਅਸੀਂ ਇਹਨੂੰ ਤੇਲ ਦੇ ਵਿੱਚ ਸਭ ਤੋਂ ਪਹਿਲੇ ਇਹਨੂੰ ਪਾਵਾਂਗੇ ਔਰ ਹਲਕਾ ਹਲਕਾ ਇਹਨੂੰ ਭੁੰਨਣ ਲੱਗ ਜਾਵਾਂਗੇ। ਬਿਲਕੁਲ ਸਿਮ ਤੇ ਰੱਖਣਾ ਇਹਨੂੰ, ਤਾਂ ਕਿ ਸਾਡਾ ਉੱਧਰੋਂ ਵੀ ਤਿਆਰ ਹੋ ਜਾਣ ਸਾਰਾ ਸਮਾਨ ਤੇ ਅਸੀਂ ਇੱਧਰ ਵੀ ਆਪਣੀ ਤਿਆਰੀ ਕਰੀ ਜਾਈਏ। ਇਸ ਤਰ੍ਹਾਂ ਜਿਹੜਾ ਸਾਡਾ ਟਾਈਮ ਵੀ ਬਚ ਜਾਏਗਾ ਔਰ ਟਾਈਮ ਵੀ ਵੇਸਟ ਨਹੀਂ ਹੋਏਗਾ ਤੇ ਇੱਕੋ ਵਾਰੀ 'ਚ ਸਾਡਾ ਸਮਾਨ ਵੀ ਤਿਆਰ ਹੋ ਜਾਏਗਾ ਨਾਲ। ਇਹ ਦੇਖੋ ਜੀ, ਭੁੱਜ ਗਏ ਨੇ ਅੱਛੀ ਤਰ੍ਹਾਂ। ਹੁਣ ਮੈਂ ਜਿਹੜਾ ਲਸਣ ਸੀ, ਪਿਆਜ਼ ਦੇ ਵਿੱਚ ਹੀ ਸੁੱਟ ਦਿੱਤਾ ਔਰ ਅਸੀਂ ਸਭ ਤੋਂ ਪਹਿਲੇ ਕੜੀ ਪੱਤਾ ਤੇ ਤੇਜ਼ ਪੱਤਾ ਪਾਵਾਂਗੇ, ਠੀਕ ਹੈ ਜੀ। ਕੜੀ ਪੱਤਾ ਤੇ ਤੇਜ਼ ਪੱਤੇ ਦਾ ਟੇਸਟ ਬਹੁਤ ਹੀ ਜ਼ਿਆਦਾ ਇਹਦੇ 'ਚ ਅੱਛਾ ਆਉਂਦਾ ਹੈ। ਅਗਰ ਤੁਹਾਡੇ ਬੱਚੇ ਨਹੀਂ ਖਾਂਦੇ ਤੇ ਤੁਸੀਂ ਇੱਕ ਵਾਰੀ ਇਹਨੂੰ ਭੁੰਨ ਲਓ ਤੇ ਬਾਅਦ ਵਿੱਚ ਭੜਥਾ ਬਣਾਉਣ ਤੋਂ ਬਾਅਦ ਕੱਢ ਲੈਣਾ, ਜੇ ਬੱਚੇ ਨਹੀਂ ਖਾਂਦੇ ਤਾਂ, ਠੀਕ ਹੈ ਜੀ। ਹੁਣ ਅਸੀਂ ਨਾਲ ਹੀ ਪਿਆਜ਼ ਵੀ ਪਾ ਦਾਂਗੇ। ਥੋੜ੍ਹਾ ਜਿਹਾ ਤੇਜ਼ ਪੱਤਾ ਵੀ ਪਾ ਦੇਣਾ, ਕਿਉਂਕਿ ਇਹਦਾ ਫਲੇਵਰ ਜਿਹੜਾ ਭੜਥੇ ਦਾ ਬਹੁਤ ਵਧੀਆ ਬਣ ਜਾਏਗਾ ਕੜੀ ਪੱਤੇ ਦੇ ਨਾਲ ਹੀ। ਬਸ ਛੋਟਾ ਜਿਹਾ ਪੀਸ ਪਾਉਣਾ। ਤੇ ਹੁਣ ਅਸੀਂ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਜਿਹੜੇ ਕੱਚੇ ਕੱਚੇ ਪਿਆਜ਼ ਨੇ ਭੜਥੇ 'ਚ ਬਹੁਤ ਹੀ ਟੇਸਟੀ ਲੱਗਦੇ ਨੇ। ਬਸ ਹਲਕਾ ਜਿਹਾ 2-3 ਮਿੰਟ ਹੀ ਅਸੀਂ ਇਹਨੂੰ ਭੁੰਨਾਂਗੇ, ਉਸ ਤੋਂ ਬਾਅਦ ਅਸੀਂ ਮਸਾਲੇ ਪਾ ਦਾਂਗੇ। ਸਾਡਾ ਇੱਧਰੋਂ ਮਸਾਲਾ ਤਿਆਰ ਹੋ ਜਾਏਗਾ ਤੇ ਉੱਧਰੋਂ ਸਾਡਾ ਭੜਥਾ ਵੀ ਤਿਆਰ ਹੋ ਰਿਹਾ। ਅਸੀਂ ਹੁਣ ਇਹਨੂੰ ਮੈਸ਼ ਕਰਾਂਗੇ ਅੱਛੀ ਤਰ੍ਹਾਂ ਤੇ ਵਿੱਚ ਪਾ ਦਾਂਗੇ। ਹਲਕਾ ਹਲਕਾ ਹੀ ਤੇਲ ਪਾਣਾ, ਜਿਹਦੇ 'ਚ ਅੱਛੀ ਤਰ੍ਹਾਂ ਬਸ ਭੁੱਜ ਜਾਣ, ਕਿਉਂਕਿ ਫਿਰ ਜ਼ਿਆਦਾ ਹੋ ਜਾਏਗਾ ਤੇਲ ਤੇ ਅੱਛਾ ਨਹੀਂ ਲੱਗਣਾ। ਅਗਰ ਤੁਸੀਂ ਰਿਫਾਈਂਡ ਵਰਤਦੇ ਹੋ, ਰਿਫਾਈਂਡ ਪਾ ਲਓ, ਤੇਲ ਵਰਤਦੇ ਹੋ ਤੇ ਤੇਲ ਪਾ ਲਓ, ਠੀਕ ਹੈ ਜੀ। ਹੁਣ ਇਹ ਭੁੱਜ ਜਾਂਦਾ ਮਸਾਲਾ, ਉਨੀ ਦੇਰ ਅਸੀਂ ਇੱਧਰ ਚੈੱਕ ਕਰਦੇ ਹਾਂ ਸਾਡੇ ਕਿੱਥੋਂ ਤੱਕ ਬਣ ਗਏ ਨੇ। ਜੀ, ਬਿਲਕੁਲ ਗਲ ਗਏ ਨੇ ਸਾਡੇ। ਚਾਕੂ ਦੇਖੋ ਵਿੱਚ ਜਾ ਰਿਹਾ ਆਰਾਮ ਨਾਲ, ਕਿਉਂਕਿ ਇਹ ਬਹੁਤ ਜਲਦੀ ਗਲਦੇ ਨੇ। ਅਸੀਂ ਹੁਣ ਪਾਸਾ ਇੱਕ ਵਾਰੀ ਫਿਰ ਪਲਟ ਦੇਵਾਂਗੇ, ਜਿਹੜੀ ਕਸਰ ਥੋੜ੍ਹੀ ਬਹੁਤੀ ਰਹਿ ਗਈ ਉਹ ਨਿਕਲ ਜਾਏਗੀ। ਠੀਕ ਹੈ ਜੀ, ਬਿਲਕੁਲ ਮੈਸ਼ ਹੋ ਗਏ ਨੇ। ਦੇਖੋ, ਭੜਥਾ ਬਿਲਕੁਲ ਮੈਸ਼ ਹੋ ਗਿਆ। ਹੁਣ ਅਸੀਂ ਇਹਨਾਂ ਦੇ ਵੀ ਪਾਸੇ ਪਲਟ ਕੇ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਵੀ ਚੇਂਜ ਕਰ ਲਓ, ਸੈਂਟਰ 'ਚ ਕਰ ਲਓ, ਵਾਲੀ ਜਿਹੜੀ ਸਾਈਡ ਸਾਈਡ ਤੇ ਸੀ ਉਹ ਸੈਂਟਰ 'ਚ ਕਰ ਲਓ, ਤਾਂ ਕਿ ਉੱਧਰੋਂ ਵੀ ਇਹ ਪੱਕ ਜਾਣ ਅੱਛੀ ਤਰ੍ਹਾਂ, ਕੱਚਾ ਨਾ ਰਹਿ ਜਾਵੇ। ਠੀਕ ਹੈ ਜੀ।
ਹਾਂਜੀ, ਤੁਸੀਂ ਮਟਰ ਵੀ ਦੇਖ ਸਕਦੇ ਹੋ, ਮੈਂ ਉੱਪਰੋਂ ਕਟੋਰੀ ਚੁੱਕ ਦਿੱਤੀ ਹੈ। ਤੁਸੀਂ ਇੱਕ ਦਾਣਾ ਕੱਢ ਕੇ ਚੈੱਕ ਕਰ ਸਕਦੇ ਹੋ, ਚਮਚ ਨਾਲ ਇੱਕ ਦਾਣਾ ਕੱਢ ਲਓ ਜਾਂ ਫੋਕ ਨਾਲ ਕੱਢ ਲਓ, ਤੇ ਇੱਕ ਦਾਣਾ ਕੱਢ ਕੇ ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਤੇ ਤੁਹਾਡੇ ਗਲ ਗਏ, ਠੀਕ ਹੈ, ਨਹੀਂ ਤਾਂ ਤੁਸੀਂ ਮਸਾਲੇ ਵਿੱਚ 5 ਮਿੰਟ ਹੋਰ ਭੁੰਨ ਲੈਣਾ, ਕੋਈ ਕਸਰ ਰਹਿ ਗਈ ਹੋਏਗੀ ਤੇ। ਠੀਕ ਹੈ ਜੀ। ਇਹ ਦੇਖੋ ਜੀ, ਮਟਰ ਬਿਲਕੁਲ ਸੀਰਾ ਹੋਏ ਪਏ ਨੇ। ਅਗਰ ਤੁਹਾਨੂੰ ਫਿਰ ਵੀ ਲੱਗਦਾ ਹੈ ਕਿ ਜ਼ਿਆਦਾ ਗਾਲਣੇ ਨੇ ਤੇ ਤੁਸੀਂ ਮਸਾਲੇ ਦੇ ਵਿੱਚ ਫਿਰ ਪਾ ਸਕਦੇ ਹੋ, ਨਹੀਂ ਤਾਂ ਜਦ ਤੱਕ ਤੁਸੀਂ ਬੈਂਗਣ ਰੱਖੇ ਹੋਏ ਨੇ, ਉਦੋਂ ਤੱਕ ਤੁਸੀਂ ਇਹਨੂੰ ਓਪਨ ਵੀ ਭੁੰਨ ਸਕਦੇ ਹੋ। ਹੁਣ ਇਹ ਬਾਹਰ ਨਹੀਂ ਉੱਡਣਗੇ ਕਿਉਂਕਿ ਭੁੱਜ ਚੁੱਕੇ ਨੇ। ਜਦੋਂ ਕੱਚੇ ਹੁੰਦੇ ਨੇ, ਬਹੁਤ ਉੱਡਦੇ ਨੇ। ਤੁਸੀਂ ਓਪਨ ਇਹਨੂੰ ਰੱਖੋਗੇ, ਰੱਖ ਕੇ ਤੁਸੀਂ ਦੇਖ ਲੈਣਾ। ਮੈਂ ਤਾਂ ਹੀ ਉੱਪਰ ਕਟੋਰੀ ਮੂਧੀ ਮਾਰੀ ਸੀ ਕਿ ਇਹ ਆਪੇ ਸਟੀਮ 'ਚ ਕੁਛ ਬਣ ਜਾਣਗੇ, ਕੁਛ ਫਰਾਈ ਹੋ ਕੇ ਭੁੰਨ ਜਾਣਗੇ। ਠੀਕ ਹੈ ਜੀ। ਇਸ ਵਾਸਤੇ ਮੈਂ ਉੱਤੇ ਕਟੋਰੀ ਮਾਰੀ ਸੀ। ਅਗਰ ਅਸੀਂ ਇਹਨੂੰ ਓਪਨ ਰੱਖਨੇ ਆ ਤੇ ਉੱਡਦੇ ਰਹਿੰਦੇ ਨੇ, ਇਸ ਵਾਸਤੇ ਮੈਂ ਇਹਨੂੰ ਬੰਦ ਕੀਤਾ ਹੋਇਆ ਸੀ। ਹੁਣ ਅਸੀਂ ਬੈਂਗਣਾਂ ਨੂੰ 2 ਮਿੰਟ ਚੈੱਕ ਕਰ ਲੈਂਦੇ ਹਾਂ। ਅਗਰ ਮੈਸ਼ ਹੋ ਜਾਂਦੇ ਨੇ ਤੇ ਠੀਕ ਹੈ, ਨਹੀਂ ਤਾਂ 2 ਮਿੰਟ ਇਹਨਾਂ ਨੂੰ ਹੋਰ ਦੇਵਾਂਗੇ। ਸਾਈਡਾਂ ਬਦਲ ਬਦਲ ਕੇ ਵੀ ਥੋੜ੍ਹਾ ਜਿਹਾ ਇਹਨੂੰ ਅੱਛੀ ਤਰ੍ਹਾਂ ਫਰਾਈ ਕਰ ਲਓ ਤਾਂ ਕਿ ਕਿਧਰੋਂ ਇਹ ਕੱਚੇ ਨਾ ਰਹਿ ਜਾਣ। ਠੀਕ ਹੈ ਜੀ। ਹਾਂਜੀ, ਅਸੀਂ ਪਿਆਜ਼ਾਂ ਨੂੰ ਹੋਰ ਨਹੀਂ ਭੁੰਨਾਂਗੇ। ਹੁਣ ਦੇਖੋ, ਮੈਂ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀਗਾ ਤੇ ਅਸੀਂ ਹਰੀ ਮਿਰਚ ਪਾਵਾਂਗੇ ਤੇ ਨਾਲ ਹੀ ਅਸੀਂ ਟਮਾਟਰ ਦੀ ਪਿਊਰੀ ਪਾ ਦਾਂਗੇ। ਠੀਕ ਹੈ ਜੀ, ਜਿਹੜੀ ਅਸੀਂ ਤਿਆਰ ਕਰਕੇ ਰੱਖੀ ਹੋਈ ਹੈ। ਹੁਣ ਸਾਡਾ ਸਾਰਾ ਸਮਾਨ ਚਲਾ ਗਿਆ ਮੋਸਟਲੀ। ਟਮਾਟਰ ਨੂੰ ਕੱਟ ਕੇ ਨਹੀਂ ਪਾਉਣਾ, ਕਿਉਂਕਿ ਜਦੋਂ ਮੂੰਹ ਵਿੱਚ ਆਉਂਦਾ ਨਾ ਭੜਥੇ ਦੇ ਵਿੱਚ ਤੇ ਟੇਸਟੀ ਨਹੀਂ ਲੱਗਣਾ। ਇਸ ਵਾਸਤੇ ਤੁਸੀਂ ਇਹਨੂੰ ਮੈਸ਼ ਕਰ ਲੈਣਾ ਜਾਂ ਮਿਕਸੀ ਵਿੱਚ ਜਾਂ ਗ੍ਰਾਈਂਡਰ 'ਚ, ਜਿਹਦੇ 'ਚ ਮਰਜ਼ੀ ਕਰ ਲੈਣਾ। ਠੀਕ ਹੈ ਜੀ। ਹੁਣ ਅਸੀਂ 2 ਮਿੰਟ ਟਮਾਟਰਾਂ ਨੂੰ ਵੀ ਭੁੰਨਾਂਗੇ, ਕਿਉਂਕਿ ਕੱਚੇ ਕੱਚੇ ਦਾ ਫਲੇਵਰ ਅੱਛਾ ਨਹੀਂ ਆਉਣਾ। ਇਸ ਵਾਸਤੇ ਟਮਾਟਰ ਨੂੰ ਭੁੱਜਣ ਦਿਓ ਥੋੜ੍ਹੀ ਦੇਰ, 2 ਕੁ ਮਿੰਟ ਭੁੱਜਣ ਦਿਓ। ਫਿਰ ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਪਿਆਜ਼ ਨੇ, ਹੁਣ ਉਹਨਾਂ 'ਤੇ ਅਸਰ ਕੋਈ ਨਹੀਂ ਹੋਣਾ, ਕਿਉਂਕਿ ਉਹ ਜਿੰਨਾ ਭੁੱਜਣਾ ਸੀ ਭੁੱਜ ਗਏ। ਹੁਣ ਟਮਾਟਰ ਪੈਣ ਕਰਕੇ ਨਾ ਪਿਆਜ਼ ਹੁਣ ਨਹੀਂ, ਹੋਰ ਨਹੀਂ ਭੁੱਜਣਗੇ। ਤੇ ਤੁਸੀਂ ਇਹ ਟੈਨਸ਼ਨ ਨਾ ਲੈਣਾ ਕਿ ਜ਼ਿਆਦਾ ਸੀਰਾ ਹੋ ਜਾਣਗੇ। ਤੇ ਅਸੀਂ ਟਮਾਟਰ ਨੂੰ 2 ਕੁ ਮਿੰਟ ਭੁੰਨਾਂਗੇ, ਫਿਰ ਉਸ ਤੋਂ ਬਾਅਦ ਮਸਾਲੇ ਪਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡੇ ਬੈਂਗਣ ਅੱਛੀ ਤਰ੍ਹਾਂ ਭੁੱਜ ਗਏ ਨੇ। ਇਹ ਦੇਖੋ, ਬਿਲਕੁਲ ਸੀਰਾ ਹੋਏ ਪਏ ਨੇ। ਅਸੀਂ ਹੁਣ ਕੀ ਕਰਾਂਗੇ, ਇਹਨੂੰ ਪਲੇਟ ਵਿੱਚ ਕੱਢੀ ਜਾਵਾਂਗੇ ਔਰ 2 ਕੁ ਮਿੰਟ ਠੰਡੇ ਹੋਣ ਤੇ, ਮੈਂ ਦੇਖੋ ਚੋਪਰ ਤਿਆਰ ਰੱਖਿਆ ਹੈ, ਚੋਪਰ ਦੇ ਵਿੱਚ ਇਹਨੂੰ ਅੱਛੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਠੀਕ ਹੈ ਜੀ। ਔਰ ਜਿਹੜੀ ਥੋੜ੍ਹੀ ਬਹੁਤੀ ਕਸਰ ਹੋਏਗੀ, ਉਹ ਵੀ ਨਿਕਲ ਜਾਏਗੀ। ਵੈਸੇ ਤਾਂ ਬਿਲਕੁਲ ਸੀਰਾ ਹੋ ਗਏ ਨੇ, ਇਹ ਦੇਖੋ, ਸੀਰਾ ਹੋਏ ਪਏ ਨੇ ਬਿਲਕੁਲ। ਪਰ ਸਾਨੂੰ ਇਹਨੂੰ ਗ੍ਰਾਈਂਡ ਕਰਨ ਵਾਸਤੇ ਤੇ ਹੱਥਾਂ ਦੇ ਨਾਲ ਹੋਣੇ ਨਹੀਂ, ਅੱਛੀ ਤਰ੍ਹਾਂ ਗਰਮ ਵੀ ਬਹੁਤ ਨੇ, ਤੇ ਅਸੀਂ ਚੋਪਰ ਦੇ ਵਿੱਚ ਕਰ ਦਾਂਗੇ ਤੇ ਮਿੰਟ 'ਚ ਹੋ ਜਾਣਗੇ। ਸਾਡਾ ਬਿਲਕੁਲ ਭੜਥਾ ਤਿਆਰ ਹੋ ਜਾਏਗਾ। ਠੀਕ ਹੈ ਜੀ। ਇੱਧਰ ਸਾਡੇ ਜਿਹੜੇ ਮਟਰ ਨੇ, ਇਹ ਵੀ ਤਿਆਰ ਹੋ ਗਏ ਨੇ। ਤੁਸੀਂ ਚੈੱਕ ਕਰ ਸਕਦੇ ਹੋ ਇੱਕ ਦਾਣਾ ਕੱਢ ਕੇ, ਇਹ ਦੇਖੋ, ਬਿਲਕੁਲ ਸੀਰਾ ਹੋਏ ਪਏ ਨੇ ਮਟਰ। ਤੇ ਹੁਣ ਤੁਸੀਂ ਗੈਸ ਬੰਦ ਕਰ ਦਿਓ। ਇਹ ਜਿਹੜੀਆਂ ਤੁਹਾਡੀਆਂ ਕਚਰੀਆਂ ਸੀ, ਇਹ ਵੀ ਤਿਆਰ ਹੋ ਗਈਆਂ ਨੇ। ਇਹ ਦੇਖੋ, ਬਿਲਕੁਲ ਭੁੱਜ ਗਈਆਂ ਨੇ। ਇਹ ਵੀ ਅਸੀਂ ਵਿੱਚ ਸੁੱਟ ਦੇਵਾਂਗੇ, ਬਿਲਕੁਲ ਗਲੀਆਂ ਹੋਈਆਂ ਨੇ।
ਤੇ ਹੁਣ ਅਸੀਂ ਗੈਸ ਬੰਦ ਕਰ ਦਾਂਗੇ, ਉੱਪਰ ਹੀ ਪਏ ਰਹਿਣ ਮਟਰ ਵੀ ਤੇ ਉਹ ਵੀ, ਠੀਕ ਹੈ ਜੀ। ਅਸੀਂ ਗੈਸ ਇਹਨੂੰ ਬੰਦ ਕਰ ਦਾਂਗੇ ਤੇ ਸੇਕ ਦੇ ਨਾਲ ਹੀ ਥੋੜ੍ਹੇ ਬਹੁਤੇ ਜਿਹੜੀ ਕਸਰ ਹੈਗੀ ਉਹ ਭੁੱਜ ਜਾਣਗੇ। ਉੱਪਰ ਇਹਦੇ ਢੱਕਣ ਦੇ ਦਿਓ ਤਾਂ ਕਿ ਇਹ ਆਕੜਨ ਨਾ, ਕਿਉਂਕਿ ਹਾਰਡ ਹੋ ਜਾਂਦੇ ਨੇ ਜੇ ਤੁਸੀਂ ਨੰਗਾ ਇਹਨੂੰ ਛੱਡੋਗੇ। ਹੁਣ ਅਸੀਂ ਕੀ ਕਰਨਾ ਕਿ ਇਹਦੇ ਵਿੱਚ ਦੋ ਦੋ ਪੀਸ ਕਰਕੇ ਅਸੀਂ ਸੁੱਟ ਦਿੰਦੇ ਹਾਂ ਤਾਂ ਕਿ ਸਾਡੇ ਇਹ ਚੋਪਰ ਦੇ ਵਿੱਚ ਅੱਛੀ ਤਰ੍ਹਾਂ ਗ੍ਰਾਈਂਡ ਹੋ ਜਾਣ, ਮੋਟਾ ਮੋਟਾ ਨਾ ਰਹਿ ਜਾਵੇ, ਠੀਕ ਹੈ, ਭੜਥਾ ਮੋਟਾ ਨਾ ਰਹਿ ਜਾਵੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਚਾਕੂ ਦੇ ਨਾਲ ਹੀ ਇਹਨੂੰ ਕੀਤਾ ਤੇ ਬਿਲਕੁਲ ਹੀ ਮੈਸ਼ ਹੋ ਗਿਆ। ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਤੇ ਤੁਸੀਂ ਉਹਦੇ 'ਚ ਕਰ ਲਓ, ਨਹੀਂ ਜ਼ਰੂਰਤ ਪੈਂਦੀ ਤਾਂ ਤੁਸੀਂ ਹੱਥ ਨਾਲ ਵੀ, ਚਾਕੂ ਦੇ ਨਾਲ ਵੀ ਇਹਨੂੰ ਕਰ ਸਕਦੇ ਹੋ, ਕਿਉਂਕਿ ਗਰਮ ਹੈਗਾ ਜੇ। ਜਦ ਤੱਕ ਇਹ ਠੰਡਾ ਹੁੰਦਾ, ਅਸੀਂ ਉੱਧਰ ਆਪਣਾ ਇਹਦੇ 'ਚ ਮਸਾਲੇ ਮਸੂਲੇ ਪਾਉਂਦੇ ਹਾਂ। ਹਾਂਜੀ, ਸਭ ਤੋਂ ਪਹਿਲੇ ਅਸੀਂ ਪਾਵਾਂਗੇ ਨਮਕ। ਨਮਕ ਤੁਸੀਂ ਟੇਸਟ ਦੇ ਮੁਤਾਬਿਕ ਪਾਉਣਾ। ਪਹਿਲੇ ਵੀ ਅਸੀਂ ਥੋੜ੍ਹਾ ਜਿਹਾ ਉੱਪਰ ਧੂੜਿਆ, ਇਹ ਨਾ ਹੋਵੇ ਤੇਜ਼ ਹੋ ਜੇ। ਬਾਅਦ ਵਿੱਚ ਵੀ ਤੁਸੀਂ ਪਾ ਸਕਦੇ ਹੋ ਚੈੱਕ ਕਰਕੇ, ਜਦੋਂ ਤੁਸੀਂ ਸਰਵ ਕਰਦੇ ਹੋ ਉਸ ਤੋਂ ਪਹਿਲੇ ਵੀ ਤੁਸੀਂ ਪਾ ਸਕਦੇ ਹੋ, ਤੇ ਨਮਕ ਦੇਖ ਕੇ ਪਾਉਣਾ। ਹੁਣ ਅਸੀਂ ਪਾਵਾਂਗੇ ਦੇਗੀ ਮਿਰਚ, ਜਿਹਦੇ ਨਾਲ ਇਹਦਾ ਕਲਰ ਆਉਣਾ। ਅਗਰ ਤੁਹਾਡੇ ਕੋਲ ਦੇਗੀ ਮਿਰਚ ਨਹੀਂ ਹੈ, ਬੀਟ ਰੂਟ ਤੁਹਾਡੇ ਘਰਾਂ 'ਚ ਆਮ ਹੁੰਦਾ ਵੇ, ਉਹਦਾ ਤੁਸੀਂ ਗ੍ਰਾਈਂਡ ਕਰਕੇ ਪਾਣੀ ਕੱਢ ਕੇ ਤੇ ਤੁਸੀਂ ਉਹ ਵੀ ਪਾ ਸਕਦੇ ਹੋ। ਅਗਰ ਸਪੋਜ਼ ਤੁਹਾਨੂੰ ਹਲਦੀ ਬਿਲਕੁਲ ਹੀ ਕਲਰ ਜਰਾ ਜਿਹਾ ਪਾਣੀ ਹੈ, ਕਿਉਂਕਿ ਜਿਹੜਾ ਅਸੀਂ ਦੇਗੀ ਮਿਰਚ ਪਾਉਂਦੇ ਆ ਨਾ, ਹਲਦੀ ਪਾ ਦਾਂਗੇ ਤੇ ਫਿਰ ਉਹ ਫਲੇਵਰ ਸਾਰਾ ਉਹਦੇ ਵਿੱਚ ਚਲਾ ਜਾਏਗਾ ਤੇ ਤੁਹਾਡੀ ਜਿਹੜੀ ਹੈ ਕਲਰ ਨਹੀਂ ਛੱਡਣਾ, ਠੀਕ ਹੈ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਅਗਰ ਤੁਹਾਨੂੰ ਦੇਗੀ ਮਿਰਚ ਦੀ ਫਿਰ ਲੋੜ ਪੈਂਦੀ ਹੈ ਤੇ ਪਾ ਸਕਦੇ ਹੋ, ਰੈੱਡ ਰੈੱਡ ਅੱਛਾ ਲੱਗਦਾ ਭੜਥਾ। ਕਈਆਂ ਦੀ ਦੇਗੀ ਮਿਰਚ ਦਾ ਕਲਰ ਨਹੀਂ ਤੇਜ਼ ਹੁੰਦਾ ਤੇ ਕਈਆਂ ਦਾ ਤੇਜ਼ ਹੁੰਦਾ, ਪਤਾ ਨਹੀਂ ਹੁੰਦਾ ਮਾਰਕੀਟ 'ਚ ਕਿਸ ਤਰ੍ਹਾਂ ਦੇ ਆਉਣ, ਤੇ ਤੁਸੀਂ ਨਾ ਚੈੱਕ ਕਰਕੇ ਫਿਰ ਵੀ ਪਾ ਸਕਦੇ ਹੋ ਅਗਰ ਤੁਹਾਨੂੰ ਘੱਟ ਲੱਗੇ ਤੇ। ਹੁਣ ਅਸੀਂ ਇੱਕ ਦੋ ਚਮਚ ਇਹਦੇ 'ਚ ਪਾਵਾਂਗੇ ਦਹੀਂ ਦੇ। ਹਾਂਜੀ, ਦਹੀਂ ਪਾਵਾਂਗੇ ਅਸੀਂ, 2 ਚਮਚ ਮੈਂ ਦਹੀਂ ਪਾਤਾ। ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਫਿਰ ਹੁਣ ਫਰਾਈ ਕਰਾਂਗੇ, ਕਿਉਂਕਿ ਅਸੀਂ ਪਾਣੀ ਤੇ ਬਿਲਕੁਲ ਯੂਜ਼ ਨਹੀਂ ਕਰਨਾ ਭੜਥੇ ਦੇ ਵਿੱਚ, ਪਾਣੀ ਦਾ ਕੋਈ ਮਤਲਬ ਹੀ ਨਹੀਂ। ਤੇ ਅਸੀਂ ਇਹਦੇ ਨਾਲ ਹੀ ਇਹਨੂੰ ਕਰਾਂਗੇ, ਫਰਾਈ ਕਰਾਂਗੇ ਅੱਛੀ ਤਰ੍ਹਾਂ ਮਸਾਲਿਆਂ ਨੂੰ, ਠੀਕ ਹੈ ਜੀ। ਹੁਣ ਤੁਸੀਂ ਇਹਦੇ ਵਿੱਚ ਮਟਰ ਤੇ ਜਿਹੜੇ ਤੁਹਾਡੇ ਇਹ ਪੀਸ ਤੁਸੀਂ ਕੀਤੇ ਹੋਏ ਸੀ, ਇਹ ਤੁਸੀਂ ਵਿੱਚ ਸੁੱਟ ਸਕਦੇ ਹੋ, ਕਿਉਂਕਿ ਨਾਲ ਹੀ ਭੁੱਜ ਜਾਣਗੇ। ਬਹੁਤ ਹੀ ਅੱਛੇ ਬਣਦੇ ਨੇ, ਬਹੁਤ ਟੇਸਟੀ ਤੇ ਹੈਲਦੀ ਬਣਦਾ। ਮਟਰ ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾ ਸਕਦੇ ਹੋ। ਮੈਂ ਥੋੜ੍ਹੇ ਹੀ ਪਾਏ ਨੇ ਕਿਉਂਕਿ ਦੋ ਹੀ ਬੈਂਗਣ ਸੀ ਤੇ ਇਸ ਵਾਸਤੇ ਮੈਂ ਦੋ ਥੋੜ੍ਹੇ ਉਸ ਹਿਸਾਬ ਨਾਲ ਹੀ ਪਾਏ ਨੇ। ਅਗਰ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ ਤਾਂ ਜ਼ਿਆਦਾ ਵੀ ਲੈ ਸਕਦੇ ਹੋ। ਇਹ ਦੇਖੋ ਜੀ, ਮਸਾਲਾ ਕਿੰਨਾ ਵਧੀਆ ਬਣ ਗਿਆ। ਲਾਈਟ ਗਈ ਹੋਈ ਸੀਗੀ, ਇੰਨੀ ਲਾਈਟ ਨਹੀਂ ਪੈ ਰਹੀ, ਪਰ ਫਿਰ ਵੀ ਦੇਖੋ ਬਹੁਤ ਹੀ ਵਧੀਆ ਬਣਿਆ ਮਸਾਲਾ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਚੌਪ ਕਰਕੇ ਤੇ ਬੈਂਗਣ ਵੀ ਵਿੱਚ ਸੁੱਟ ਦੇਵਾਂਗੇ, ਫਿਰ ਉਹਨਾਂ ਨੂੰ ਵੀ ਭੁੰਨਾਂਗੇ। ਜਿੰਨਾ ਭੜਥਾ ਭੁੰਨਾ ਜਾਵੇ, ਉਨਾ ਹੀ ਟੇਸਟੀ ਬਣਦਾ, ਠੀਕ ਹੈ ਜੀ।
ਹਾਂਜੀ, ਤੁਸੀਂ ਦੇਖੋ, ਮੈਂ ਸਿਰਫ ਦੋ ਵਾਰੀ ਜਾਂ ਤਿੰਨ ਵਾਰੀ ਘੁਮਾਇਆ ਹਲਕਾ ਹਲਕਾ ਤੇ ਭੜਥਾ ਬਿਲਕੁਲ ਤਿਆਰ ਹੋ ਗਿਆ। ਹੁਣ ਅਸੀਂ ਇਹਨੂੰ ਮਸਾਲੇ ਦੇ ਵਿੱਚ ਪਾ ਦੇਵਾਂਗੇ। ਇਹਨੂੰ ਮਸਾਲੇ 'ਚ ਪਾ ਕੇ ਹੁਣ ਅਸੀਂ ਘੱਟ ਤੋਂ ਘੱਟ 10 ਮਿੰਟ ਭੁੰਨਾਂਗੇ। ਇਹ ਨਹੀਂ ਕਿ ਅਸੀਂ ਇਹਨੂੰ ਬਿਲਕੁਲ ਨਹੀਂ ਭੁੰਨਣਾ, ਬੇਸ਼ੱਕ ਇਹ ਭੁੱਜੇ ਹੋਏ ਨੇ, ਪਰ ਮਸਾਲੇ ਵਿੱਚ ਜਿਹੜਾ ਇਹਦਾ ਫਲੇਵਰ ਹੈ ਅੱਛੀ ਤਰ੍ਹਾਂ ਚਲਾ ਜਾਵੇ, ਅਸੀਂ ਇਹਨੂੰ ਅੱਛੀ ਤਰ੍ਹਾਂ ਭੁੰਨਾਂਗੇ। ਬਿਲਕੁਲ ਸਿਮ ਤੇ ਭੁੰਨਦੇ ਰਵਾਂਗੇ। ਤੁਸੀਂ ਆਪਣੇ ਨਾਲ ਨਾਲ ਕੰਮ ਹੋਰ ਵੀ ਕਰੀ ਚਲੋ। ਤੇ ਐਂਡ ਤੇ ਅਸੀਂ ਪਾਣਾ, ਹੁਣ ਅਸੀਂ ਦੇਸੀ ਘਿਓ 1 ਚਮਚ ਪਾਵਾਂਗੇ ਵਿੱਚ, ਠੀਕ ਹੈ ਜੀ। ਹਾਂਜੀ, 1 ਚਮਚ ਅਸੀਂ ਵਿੱਚ ਦੇਸੀ ਘਿਓ ਵੀ ਸੁੱਟ ਦਿੱਤਾ ਤੇ ਇਹਨੂੰ ਅੱਛੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਇਹ ਐਂਡ ਤੇ ਤੁਸੀਂ ਜ਼ਰੂਰ ਪਾਣਾ, ਇਹਦਾ ਟੇਸਟ ਬਹੁਤ ਹੀ ਅਲੱਗ ਜਿਹਾ ਆਏਗਾ ਤੁਹਾਨੂੰ, ਬਹੁਤ ਹੀ ਟੇਸਟੀ ਬਣ ਜਾਏਗਾ ਭੜਥਾ ਤੁਹਾਡਾ। ਹੁਣ ਇਹਨੂੰ ਬਿਲਕੁਲ ਹਲਕਾ ਹਲਕਾ ਸਿਮ ਤੇ ਰੱਖ ਦਿਓ ਔਰ ਭੁੱਜੀ ਜਾਣ ਦਿਓ। ਦੇਖੋ ਜੀ, ਭੜਥਾ ਕਿੰਨਾ ਵਧੀਆ ਬਣ ਗਿਆ। ਅਗਰ ਤੁਹਾਨੂੰ ਲੱਗਦਾ ਤੁਸੀਂ ਹੋਰ ਕਲਰ ਕਰਨਾ ਚਾਹੁੰਦੇ ਹੋ ਤਾਂ ਇਸੇ ਵੇਲੇ ਤੁਸੀਂ ਥੋੜ੍ਹੀ ਜਿਹੀ ਦੇਗੀ ਮਿਰਚ ਤੇ ਵਿੱਚ ਹਲਦੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਮੈਨੂੰ ਕਲਰ ਦਾ ਥੋੜ੍ਹਾ ਲੱਗ ਰਿਹਾ ਸੀ, ਮੈਂ ਪਾ ਦਿੱਤੀ ਹੈ, ਕਿਉਂਕਿ ਹਜੇ ਭੁੱਜਣਾ ਹੈ ਮਸਾਲਿਆਂ ਨੇ ਭੜਥੇ ਦੇ ਨਾਲ ਹੀ, ਤੇ ਤੁਸੀਂ ਇੰਨਾ ਕੁ ਪਾ ਸਕਦੇ ਹੋ ਵਿੱਚ, ਠੀਕ ਹੈ ਜੀ। ਕਲਰ ਕਰਨ ਵਾਸਤੇ ਜਿੰਨਾ ਕੁ ਤੁਸੀਂ ਕਲਰ ਤੁਹਾਨੂੰ ਪਸੰਦ ਹੈ, ਉਨਾ ਤੁਸੀਂ ਪਾ ਸਕਦੇ ਹੋ। ਬਹੁਤ ਹੀ ਅੱਛੀ ਰੈਸਪੀ ਬਣੇਗੀ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ। ਉੱਧਰ ਤੁਸੀਂ ਹੁਣ ਧਨੀਆ ਤਿਆਰ ਕਰ ਲਓ ਆਪਣਾ, ਉਨੀ ਦੇਰ ਜਦ ਤੱਕ ਇਹ ਭੁੱਜਦਾ ਤੁਸੀਂ ਆਪਣਾ ਧਨੀਆ ਤਿਆਰ ਕਰ ਲਓ। ਹਾਂਜੀ, ਦੇਖੋ ਸਾਡਾ ਭੜਥਾ ਬਿਲਕੁਲ ਤਿਆਰ ਹੋ ਗਿਆ, ਬਹੁਤ ਹੀ ਵਧੀਆ ਬਣ ਗਿਆ। ਹੁਣ ਅਸੀਂ ਉੱਤੇ ਪਾਵਾਂਗੇ ਧਨੀਆ। ਧਨੀਆ ਤੋਂ ਬਿਨਾਂ ਤਾਂ ਭੜਥੇ ਦਾ ਮਜ਼ਾ ਹੀ ਨਹੀਂ ਆਉਂਦਾ। ਹਰਾ ਹਰਾ ਧਨੀਆ ਪਾਓ, ਜਿੰਨਾ ਤੁਸੀਂ ਪਾ ਸਕਦੇ ਹੋ, ਖੂਬ ਸਾਰਾ ਪਾ ਲਓ ਧਨੀਆ ਆਪਣੀ ਲੋੜ ਦੇ ਮੁਤਾਬਿਕ। ਤੇ ਇਹਨੂੰ ਮਿਕਸ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨਾ ਵਧੀਆ ਭੜਥਾ ਬਣਿਆ ਔਰ ਬਿਲਕੁਲ ਨਵੇਂ ਤਰੀਕੇ ਦੇ ਨਾਲ ਬਣਾਇਆ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਇੰਨਾ ਟੇਸਟੀ, ਇਹਦਾ ਟੇਸਟ ਹੀ ਅਲੱਗ ਬਣੇਗਾ ਤੁਹਾਡੇ। ਦੇਖਣਾ ਜ਼ਰਾ ਭੜਥੇ ਦਾ ਜਿਹੜਾ ਤੁਸੀਂ ਭੁੰਨਿਆ ਅੱਜ। ਠੀਕ ਹੈ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਦੇਖੋ ਅਲੱਗ ਹੈ, ਡਿਫਰੈਂਟ ਕਲਰ ਵੀ ਇਹਦਾ ਅਲੱਗ ਜਿਹਾ ਆਏਗਾ ਭੁੱਜੇ ਦਾ, ਔਰ ਬਹੁਤ ਹੀ ਟੇਸਟੀ ਤੇ ਹੈਲਦੀ ਬਣਦਾ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।